ਜੇ ਹੁਣ ਚੰਨੀ ਸਾਹਿਬ ਮਾਫੀ ਨਹੀਂ ਮੰਗਦੇ ਵੀ ਮੇਤੋ ਇਹ ਗਲਤੀ ਹੋਈ ਆ ਇਹਦਾ ਮਤਲਬ ਚਰਨਜੀਤ ਚੰਨੀ ਫਿਰ ਪਾਰਟੀ ਤੋਂ ਵੱਡੇ ਬਜ਼ਾਰ ਬੈਂ ਸਿੰਘ ਜੀ ਦਾਦਾ ਜੀ ਸੀ ਪਿਤਾ ਜੀ ਨਹੀਂ ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜਿਵੇਂ ਕਾਂਗਰਸ ਦੀ ਗੱਲ ਕਰਦੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਉਦਣ ਨਹੀਂ ਮਰੇ ਸੀ ਅੱਜ ਮਰੇ ਅੱਜ ਕਾਂਗਰਸ ਪਾਰਟੀ ਇਹ ਦੱਸੇ ਵੀ ਚੰਨੀ ਸਾਹਿਬ ਤੋਂ ਤੁਸੀਂ ਪਰੇ ਕਿਉਂ ਹਟੇ ਤੁਹਾਡਾ ਸਟੈਂਡ ਕੀ ਆ ਤੇ ਜੇ ਤੁਸੀਂ ਚੰਨੀ ਸਾਹਿਬ ਨੂੰ ਪਰੇ ਹਟਿਓ ਤਾਂ ਫਿਰ ਚੰਨੀ ਸਾਹਿਬ ਮਾਫੀ ਕਿਉਂ ਨਹੀਂ ਮੰਗਦੇ ਨਾ ਮੈਨੂੰ ਕਾਂਗਰਸ ਹਰਾ ਸਕਦੀ ਸੀ ਨਾ ਮੈਨੂੰ ਕੋ ਅਕਾਲੀ ਦਲ ਹਰਾ ਸਕਦਾ ਸੀ ਨਾ ਮੈਨੂੰ ਕੋਈ ਹੋਰ ਹਰਾ ਸਕਦਾ ਇਹਨਾ ਮੈਂ ਹਾਰੇ ਆ ਜਿੱਥੇ ਵੋਟਾਂ ਪਈਆਂ 6 ਹਲਕਿਆਂ 'ਚ ਠੋਕ ਕੇ ਕਾਂਗਰਸ ਹਰਾਈ ਠੋਕ ਕੇ ਅਕਾਲੀ ਦਲ ਹਟਾ ਆ ਪੀ ਨੇ ਜਿਹੜੇ ਜਲੰਧਰ ਤੋਂ ਚ ਰਣਜੀਤ ਚੰਨੀ ਜੀ ਦਾ ਚੱਲ ਰਿਹਾ ਸੀ ਤੇ ਉਹ ਇੱਕ ਸੀ ਡਬਲਯੂ ਸੀ ਮੈਂਬਰ ਨੇ ਕਾਂਗਰਸ ਵਰਕਿੰਗ ਕਮੇਟੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ ਉਹਦੀ ਗਲਤੀ ਮੈਂ ਬਾਹਰ ਦੋਣਾ ਪਰ ਜੋ ਉਹਨਾਂ ਨੇ ਭੁੱਲਿਆ ਇੱਕ ਵਰਕਿੰਗ ਕਮੇਟੀ ਮੈਂਬਰ ਕਾਂਗਰਸ ਪਾਰਟੀ ਦੇ ਹੋਣ ਤੇ ਇੱਕ ਐਕਸ ਸੀਐਮ ਹੋਣ ਤੇ ਮੌਜੂਦਾ ਐਮਪੀ ਹੋਣ ਉਹਨਾਂ ਦੀ ਗੱਲ ਕਹੀ ਹੋਈ ਤੋਂ ਪਾਰਟੀ ਕਿਨਾਰਾ ਕਰ ਗਈ ਜਿਹੜੇ ਉਹਨਾਂ ਦੇ ਜਨਰਲ ਸੈਕਟਰੀ ਨੇ ਇੰਚਾਰਜ ਜੈਰਾਮ ਰਮੇਸ਼ ਜੀ ਉਹਨਾਂ ਨੂੰ ਜੋ ਉਹਨਾਂ ਨੇ ਅਮਰਿਤਪਾਲ ਹੁਣਾਂ ਬਾਰੇ ਗੱਲ ਕਹੀ ਜੋ ਅਮਰਿਤਪਾਲ ਦੇ ਹੱਕ 'ਚ ਗੱਲ ਕਹੀ ਕਾਂਗਰਸ ਉਸ ਗੱਲ ਤੋਂ ਪਿੱਛੇ ਹਟੀ ਕਾਂਗਰਸ ਨੇ ਇਹ ਗੱਲ ਕਹੀ ਵੀ ਇਹਨਾਂ ਦੇ ਨਿੱਜੀ ਵਿਚਾਰ ਨੇ ਹੁਣ ਗੱਲਾਂ ਦੋ ਨੇ ਸਭ ਤੋਂ ਪਹਿਲਾਂ ਜਾਣ ਤਾਂ ਚਰਨਜੀਤ ਚੰਨੀ ਆਪ ਮਾਫੀ ਮੰਗਣ ਵੀ ਮੇਤੋ ਗਲਤੀ ਹੋਗੀ ਜੇ ਕਾਂਗਰਸ ਪਾਰਟੀ ਨੇ ਇਹ ਗੱਲ ਕਹੀ ਆ ਵੀ ਅਸੀਂ ਤਾਂ ਉਲਾਗਾ ਜੇ ਹੁਣ ਚੰਨੀ ਸਾਹਿਬ ਮਾਫੀ ਨਹੀਂ ਮੰਗਦੇ ਵੀ ਮੇਤੋ ਇਹ ਗਲਤੀ ਹੋਈ ਆ ਇਹਦਾ ਮਤਲਬ ਚਰਨਜੀਤ ਚੰਨੀ ਫਿਰ ਪਾਰਟੀ ਤੋਂ ਵੱਡੇ ਨੇ ਹੁਣ ਗੱਲਾਂ ਤਾਂ ਦੋ ਨੇ ਜੋ ਉਹਨਾਂ ਨੇ ਕਿਹਾ ਉਹਦੇ ਲਈ ਪਾਰਟੀ ਨੇ ਆਪਣੀ ਕਿਨਾਰਾ ਕਰ ਲਿਆ ਲਾਈਨ ਤੋਂ ਹੁਣ ਜੇ ਪਾਰਟੀ ਇਸ ਗੱਲ ਦੀ ਮੰਨ ਰਹੀ ਆ ਵੀ ਅਸੀਂ ਇਹ ਤੋਂ ਅਲੱਗ ਆਂ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਫਿਰ ਚਰਨਜੀਤ ਚੰਨੀ ਕਿਉਂ ਨਹੀਂ ਮਾਫੀ ਮੰਗ ਰਹੇ ਜੇ ਚਰਨਜੀਤ ਚੰਨੀ ਮਾਫੀ ਨਹੀਂ ਮੰਗਦੇ ਇਹਦਾ ਮਤਲਬ ਚਰਨਜੀਤ ਚੰਨੀ ਪਾਰਟੀ ਤੋਂ ਵੱਡੇ ਆ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਕੋਈ ਸਿਧਾਂਤ ਕੋਈ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਮੁਤਾਬਕ ਉਹਨਾਂ ਨੂੰ ਕੋਈ ਵੀ ਪ੍ਰਵਾਹ ਨਹੀਂ ਗਈ ਹੁਣ ਗੱਲ ਕਿੱਥੋਂ ਸ਼ੁਰੂ ਹੋਈ ਦੋ ਤਿੰਨ ਗੱਲਾਂ ਹੋਈਆਂ ਮੈਂ ਇੱਕ ਤਾਂ ਉਹਨਾਂ ਕੋਲ ਸੀ ਮੈਨੂੰ ਤੇ ਉਹਨਾਂ ਨੇ ਐਸਾ ਕੁਝ ਬੋਲਿਆ ਤਾਂ ਹੀ ਮੈਨੂੰ ਜਿਹੜੇ ਚੇਅਰ ਤੇ ਉਹ ਇਸ ਵੇਲੇ ਚੇਅਰਪਰਸਨ ਸੀ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਪਹਿਲੀ ਗੱਲ ਉਹ ਕਹਿਣ ਲੱਗੇ ਵੀ ਜਿਹੜੇ ਅੰਗਰੇਜ਼ ਨੇ ਗੋਰੇ ਨੇ ਉਹ ਦੇਸ਼ ਛੱਡ ਕੇ ਚਲੇ ਗਏ ਪਰ ਜਿਹੜੇ ਸਾਹਮਣੇ ਬੈਠੇ ਆ ਸੱਤਾਪੱਖਿ ਇਹਨਾਂ ਦਾ ਰੰਗ ਚਾਹੇ ਹੋਰ ਹੋਵੇ ਪਰ ਇਹ ਮੈਂ ਇਹਨਾਂ ਨੂੰ ਅੰਗਰੇਜ਼ ਕਹਿਣਾ ਦੇਖੋ ਕਿ ਢੀ ਬੜੀ ਗਲਤ ਗੱਲ ਕਹੀ ਉਹਨਾਂ ਨੇ ਮੈਂ ਇੱਥੇ ਉੱਟਕੇ ਇਹ ਗੱਲ ਕਹੀ ਵੀ ਭਾਈ ਚੰਨੀ ਸਾਹਿਬ ਤੁਸੀਂ ਸਾਡੇ ਵੱਲ ਗੋਰਿਆਂ ਦੀ ਗੱਲ ਕਿਉਂ ਕਹਨੇ ਹੋ ਜਿਹਦੇ ਪਾਰਟੀ ਦੇ ਵਿੱਚੋਂ ਤੁਸੀਂ ਸਾਡੇ ਵੱਲ ਦੀ ਗੱਲ ਕਰ ਰਹੇ ਤੁਸੀਂ ਆਪਣੇ ਵੱਲ ਦੇਖੋ ਤੁਹਾਡੇ ਤਾਂ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਜੇ ਮੈਂ ਕੋਈ ਝੂਠ ਕਹਾਂ ਨਾ ਤਾਂ ਦੱਸ ਦੋ ਵੀ ਉਹ ਤਾਂ ਆਪ ਇਟਲੀ ਦੇ ਨੇ ਉਹ ਆਪ ਇੱਕ ਗੋਰੇ ਨੇ ਤੇ ਮੈਂ ਤਾਂ ਇੰਨੀ ਗੱਦਸਾਲ ਗੱਲ ਕਹੀ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਤੁਸੀਂ ਸਾਡੇ ਵੱਲ ਗੋਰੇ ਵਾਲੀ ਗੱਲ ਨਾ ਕਰੋ ਤੁਸੀਂ ਆਪਣੇ ਵੱਲ ਦੇਖੋ ਤੁਸੀਂ ਅੱਜ ਤੋਂ ਜਿੰਨਾ ਚਿਰ ਵੀ ਪਾਰਟੀ 'ਚੋਂ ਤੁਸੀਂ ਕਿਹਦੇ ਥੱਲੇ ਕੰਮ ਕਰ ਰਹੇ ਹੋ ਤੇ ਪਾਰਟੀ ਕਿਹਦੇ ਨਾਲ ਚੱਲ ਰਹੀ ਆ ਉਹ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਜਿਹੜੇ ਇੱਕ ਇਟਾਲੀਅਨ ਨੇ ਉਹ ਸਭ ਨੂੰ ਪਤਾ ਵੀ ਉਹ ਗੋਰੇ ਨੇ ਤੇ ਰਾਹੁਲ ਗਾਂਧੀ ਜੀ ਉਹਨਾਂ ਦੇ بیٹے ਆ ਤੇ ਉਹ ਵੀ ਅੱਧੇ ਇਟਾਲੀਅਨ ਤੇ ਅੱਧੇ ਹਿੰਦੁਸਤਾਨੀ ਨੇ ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਗੱਲ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਉਦੋਂ ਬਾਅਦ ਉਹਨਾਂ ਨੇ ਫੇਰ ਨਿੱਜੀ ਹਮਲਾ ਕੀਤਾ ਮੇਰੇ ਤੇ ਮੈਂ ਨਹੀਂ ਕੋਈ ਬੋਲੇਆ ਉਹਨਾਂ ਨੇ ਹਮਲਾ ਕੀਤਾ ਜਦੋਂ ਮੈਂ ਇਹ ਗੱਲ ਕੀਤੀ ਉਹਨਾਂ ਨੇ ਇਹ ਗੱਲ ਕਹੀ ਪਹਿਲਾਂ ਇੱਕ ਸ਼ਹੀਦ ਨੇ ਜਿਹੜੇ ਉਹ ਕਦੇ ਮਰਦੇ ਨਹੀਂਗੇ ਸ਼ਹੀਦ ਕਦੇ ਮਰਦੇ ਨਹੀਂਗੇ ਉਹਨਾਂ ਨੇ ਇਹ ਸ਼ਬਦ ਵਰਤੇ ਆ ਪਹਿਲਾਂ ਤਾਂ ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਮੇਰੇ ਸਰਦਾਰ ਬਿਨ ਸਿੰਘ ਜੀ ਦਾਦਾ ਜੀ ਸੀ ਪਿਤਾ ਜੀ ਨਹੀਂ ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜਿਉਂ ਕਾਂਗਰਸ ਦੀ ਗੱਲ ਕਰਦੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਉਦਣ ਨਹੀਂ ਮਰੇ ਸੀ ਅੱਜ ਮਰੇ ਨੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹੀਦ ਕਦੇ ਮਰਦੇ ਨਹੀਂਗੇ ਸ਼ਹੀਦ ਅਮਰ ਰਹਿੰਦੇ ਆ ਅਮਰ ਤੇ ਸਰਦਾਰ ਬੈਂਸ ਸਿੰਘ ਜੀ ਅਮਰ ਨੇ ਤੇ ਜਿੰਨੇ ਲੋਕ ਟੈਰਰਿਜ਼ਮ ਵੇਲੇ ਲੜਾਈ ਚ ਲੜੇ ਪੰਜਾਬ ਨੂੰ ਅਮਨ ਸ਼ਾਂਤੀ ਦੇਣ ਵਾਲੇ ਉਹ 35000 ਲੋਕ ਉਹ ਭਾਜਪਾ ਦੇ ਵੀ ਸੀ ਉਹ ਕਾਂਗਰਸ ਦੇ ਵੀ ਸੀ ਉਹ ਕਾਲੀ ਦਲ ਦੇ ਵੀ ਸੀ ਉਹ ਬੀਐਸਪੀ ਦੇ ਸੀ ਉਹ ਕਾਮਰੇਡ ਸੀ ਸਭ ਪਾਰਟੀਆਂ ਦੇ ਸੀ ਤੁਸੀਂ ਤਾਂ ਮਹਾਰਾਜ ਉਸ ਵੇਲੇ ਪਤਾ ਨਹੀਂ ਕਿਹੜੇ ਘਰਨਿਆਂ 'ਚ ਹੋਵਗੇ ਜਾਂ ਕਿੱਥੇ ਹੋਵਗੇ ਤੇ ਤੁਸੀਂ ਇਹ ਗੱਲ ਕਹੀ ਮੈਂ ਇਹ ਗੱਲ ਕਹੀ ਵੀ ਸ਼ਹੀਦ ਕਦੇ ਕਿਸੇ ਪਾਰਟੀ ਦੇ ਨਹੀਂ ਹੁੰਦੇ ਉਹ ਵੀ ਥੋੜੇ ਵਰਗਿਆਂ ਦੇ ਸ਼ਹੀਦ ਮੈਂ ਕਹੇ ਜੇ ਸਰਦਾਰ ਬੈਂਸ ਸਿੰਘ ਜੀ ਨੇ ਤੇ ਉਹ ਦੇਸ਼ ਦੇ ਨੇ ਉਹ ਪੰਜਾਬ ਦੇ ਨੇ ਕਾਂਗਰਸ ਪਾਰਟੀ ਦੇ ਨਹੀਂਗੇ ਉਹ ਸਾਰਿਆਂ ਦੇ ਆ ਤੀਜੀ ਗੱਲ ਫਿਰ ਮੈਂ ਇਹ ਗੱਲ ਕਹੀ ਵੀ ਭਾਈ ਸਾਹਿਬ ਜੇ ਅੱਜ ਤੁਸੀਂ ਇਸ ਪੰਜਾਬ 'ਚ ਸਾਹ ਲੈ ਰਹੇ ਹੋ ਤੇ ਅੱਜ ਜੇ ਤੁਸੀਂ ਅਹੁਦਿਆਂ ਦੇ ਆਨੰਦ ਮਾਣ ਰਹੇ ਹੋ ਕਾਂਗਰਸ ਪਾਰਟੀ 'ਚ ਚਾਹੇ ਕਿਤੇ ਹੋਰ ਉਹ ਐਮਪੀ ਮੁੱਖ ਮੰਤਰੀ ਜੇ ਤਾਂ ਬਣੇ ਜੇ ਤੁਹਾਨੂੰ ਅਮਨ ਸ਼ਾਂਤੀ ਸਰਦਾਰ ਬੈਂ ਸਿੰਘ ਨੇ ਦਿੱਤੀ ਉਹਨਾਂ ਕਰਕੇ ਤੁਸੀਂ ਅੱਜ ਐਮਪੀ ਮੰਤਰੀ ਚੀਫ ਮਿਨਿਸਟਰ ਉਹਨਾਂ ਦੀ ਅਮਨ ਸ਼ਾਂਤੀ ਕਰਕੇ ਨਹੀਂ ਪੰਜਾਬ 'ਚ ਕੋਈ ਬੱਤੀ ਨਹੀਂ ਜਗਦੀ ਸੀ ਕੋਈ ਗਵਰਨਰੀ ਰੂਲਸ ਸੀ ਤੇ ਉਹ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੇ ਤੁਸੀਂ ਤਾਂ ਉਹਨਾਂ ਦੇ ਹਮੇਸ਼ਾ ਧੰਨਵਾਦ ਕਰਦੇ ਨਾ ਥੱਕੋ ਓਦੋਂ ਬਾਅਦ ਮੈਂ ਕਿਹਾ ਹਜੇ ਯਾਰ ਤੁਸੀਂ ਮੇਰੀ ਗੱਲ ਕਰਦੇ ਹੋ ਜਦੋਂ ਰਾਹੁਲ ਗਾਂਧੀ ਨੇ ਇਸ਼ਾਰੇ ਕੀਤੇ ਤੁਸੀਂ ਦੇਖਿਆ ਏ ਐਡੀ ਜਿੱਦ ਐਡਾ ਗੁੱਸਾ ਮੇਰੇ ਪ੍ਰਤੀ ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਹੀਦ ਰਜੀਵ ਗਾਂਧੀ ਹੋਇਆ ਸਾਡਾ ਹੀ ਹੋਇਆ ਤੇ ਜੇ ਕਿਤੇ ਮੇਰੇ ਨਾਲ ਕੀ ਉਹਨਾਂ ਦੀ ਮੈਗ ਮੇਰੇ ਤੇ ਕੋਈ ਕਰਾਪਸ਼ਨ ਦੇ ਚਾਰजेस ਸੀ ਮੇਰੇ ਤੇ ਕੋਈ ਹੋਰ ਕੋਈ ਚਾਰजेस ਸੀ ਮੈਂ ਤਾਂ 15 ਸਾਲ ਇੱਕ ਵਰਕਰ ਵਾਂਗੂ ਸੇਵਾ ਕੀਤੀ ਉਹਨਾਂ ਦੀ ਪਰ ਮੇਰੇ ਵੀ ਨਾਮ ਉਰੇ ਸ਼ਹੀਦ ਆਜ਼ਮ ਸਤਾਰ ਬਿਆਨ ਸਿੰਘ ਜੀ ਦਾ ਮੈਂ ਪੋਤਾ ਲੱਗਦਾ ਸੀ ਤੇ ਉਹ ਬਰਦਾਸ਼ਤ ਨਹੀਂ ਸੀ ਕਦੇ ਵੀ ਉਸ ਲਾਈਨ 'ਚ ਜੇ ਉਹਨਾਂ ਦਾ ਨਾਮ ਲਿਆ ਜਾਂਦਾ ਸੀ ਤਾਂ ਮੇਰੇ ਪਰਿਵਾਰ ਦਾ ਵੀ ਲਿਆ ਜਾਂਦਾ ਸੀ ਜਿਹਦੇ ਕਰਕੇ ਮੈਨੂੰ ਹਮੇਸ਼ਾ ਬਹੁਤ ਕੁਝ ਗੱਲਾਂ ਦਾ ਸਾਹਮਣਾ ਕਰਨਾ ਪਿਆ ਚਲੋ ਇੱਕ ਗੱਲ ਤੀਜੀ ਗੱਲ ਚੰਨੀ ਸਾਹਿਬ ਤੇ ਜਿਹੜੇ ਹੋਰ ਸਤਕਾਰਯੋਗ ਕਈ ਐਮਪੀ ਨੇ ਮੈਨੂੰ ਤਾਂ ਤੁਸੀਂ ਮੈਨੂੰ ਕੀ ਸਿਖਾਉਂਗੇ ਮੈਨੂੰ ਤਾਂ 16ਵਾਂ ਸਾਲ ਹੋ ਗਿਆ ਇਸ ਪਾਰਲੀਮੈਂਟ ਚ ਤੁਸੀਂ ਤਾਂ ਹਜੇ ਬੱਚੇ ਹੋ 10-10 ਦਿਨ ਹੋਏ ਆ ਇਕੱਲੇ ਇਸ ਪਾਰਲੀਮੈਂਟ ਸੈਸ਼ਨ ਚ ਮੈਨੂੰ 16 ਸਾਲ ਹੋ ਗਏ ਇਸ ਪਾਰਲੀਮੈਂਟ ਚ ਬੈਠਿਆ ਨੂੰ 16 ਸਾਲ ਚੌਥੀ ਟਰਮ ਜਿਹੜੀ ਉਹ ਮੇਰੀ ਮਿਨਿਸਟਰੀ ਦੀ ਆ ਸ਼ੁਰੂ ਹੋ ਗਈ ਆ ਤੁਸੀਂ ਤਾਂ ਹਜੇ ਨਵੇਂ ਆਏ ਹੋ 10 ਦਿਨ ਹੋਏ ਆ ਪਹਿਲਾਂ ਇੱਥੇ ਦੇਖ ਕੇ ਦੇ ਕਾਨੂੰਨ ਸਿੱਖੋ ਵੀਰ ਪਾਰਲੀਮੈਂਟ ਚ ਕਿਵੇਂ ਬੋਲੀਦਾ ਪਾਰਲੀਮੈਂਟ ਚ ਕਿਵੇਂ ਗੱਲ ਕੀਤੀ ਜਾਂਦੀ ਆ ਤੁਸੀਂ ਨਿੱਜੀ આરોਪ ਟਿੱਪਣੀਆਂ ਕਰੋਗੇ ਤਾਂ ਫਿਰ ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਮਿਲੂਗਾ ਤੇ ਪਰ ਅੱਜ ਮੈਂ ਫੇਰ ਨਾ ਨਿੱਜੀ ਗੱਲ ਕਰਦਾ ਹੋਇਆ ਮੈਂ ਸਿਰਫ ਇਹ ਗੱਲ ਕਰਦਾ ਵੀ ਅੱਜ ਕਾਂਗਰਸ ਪਾਰਟੀ ਇਹ ਦੱਸੇ ਵੀ ਚੰਨੀ ਸਾਹਿਬ ਤੋਂ ਤੁਸੀਂ ਪਰੇ ਕਿਉਂ ਹਟੇ ਤੁਹਾਡਾ ਸਟੈਂਡ ਕੀ ਆ ਤੇ ਜੇ ਤੁਸੀਂ ਚੰਨੀ ਸਾਹਿਬ ਨੂੰ ਪਰੇ ਹਟਿਓ ਤਾਂ ਫਿਰ ਚੰਨੀ ਸਾਹਿਬ ਮਾਫੀ ਕਿਉਂ ਨਹੀਂ ਮੰਗ ਰਹੇ ਉਹਦੇ ਤੋਂ ਤੁਸੀਂ ਕਿਉਂ ਮਾਫੀयां ਮੰਗ ਰਹੇ ਹੋ ਤੁਸੀਂ ਕਿਉਂ ਪਿੱਛੇ ਹਟ ਰਹੇ ਕਿਤੇ ਨਾ ਕਿਤੇ ਬਹੁਤ ਕਨਫਿਊਜ਼ ਹਨ ਬਹੁਤ ਕਿਤੇ ਨਾ ਕਿਤੇ ਜਿਹੜੀ ਆ ਉਹ ਆਪਸ ਵਿੱਚ ਗੜਬੜ ਜਾਂ ਤਾਂ ਲੀਡਰਸ਼ਿਪ ਪਾਰਟੀ ਦੀ ਨਹੀਂ ਮੰਨਦੀ ਜਾਂ ਪਾਰਟੀ ਨੂੰ ਸਮਝ ਨਹੀਂ ਆਉਂਦਾ ਵੀ ਲੀਡਰ ਸਾਡੇ ਕਰਦੇ ਕੀ ਆ ਇਸ ਤਰੀਕੇ ਨਾਲ ਉਹ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਉੱਥੇ ਉਹ ਬੋਲ ਕੇ ਗਏ ਰਾਹੁਲ ਗਾਂਧੀ ਉਹਨਾਂ ਤੋਂ ਬੁਲਵਾ ਰਹੇ ਸੀ ਰਾਹੁਲ ਗਾਂਧੀ ਨਹੀਂ ਉਹਨਾਂ ਤੋਂ ਅਮਰਿਤਪਾਲ ਦੇ ਹੱਕ ਚ ਬਦਲਾ ਬੁਲਵਾਇਆ ਰਾਹੁਲ ਗਾਂਧੀ ਨਹੀਂ ਆਮ ਆਦਮੀ ਪਾਰਟੀ ਦੇ ਨਾਲ ਇੰਡੀਆ ਲਾਇੰਸ ਬਣਾਇਆ ਪੰਜਾਬੀਆਂ ਨੂੰ ਤਾਂ ਧੋਖਾ ਦੇ ਰਿਹਾ ਉੱਥੇ ਉਹ ਇੱਥੇ ਉਹ ਅੱਜ ਵੀ ਇਕੱਠੇ ਆ ਅੱਜ ਵੀ ਜੁੜੇ ਹੋਏ ਨੇ ਲਾਇੰਸ ਦੇ ਨਾਲ ਦੂਜੀ ਗੱਲ ਜੇ ਅਮਰਿਤਪਾਲ ਦੀ ਗੱਲ ਕਰਦੇ ਹੋ ਤੁਸੀਂ ਐਨਐਸਏ ਲਾਉਣ ਦੀ ਲੋ ਇੱਕ ਗੱਲ ਬਾਕੀ ਗੱਲਾਂ ਸਾਰੀਆਂ ਪਰੇ ਛੱਡ ਦਿਓ ਐਨਐਸਏ ਜਾਂ ਅਮਰਿਤਪਾਲ ਨੂੰ ਫੜਿਆ ਕਿ ਇਹ ਤੁਹਾਡਾ ਇੰਡੀਆ ਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ ਚੰਨੀ ਸਾਫ ਦੇ ਵੇਲੇ ਜਦੋਂ ਮੁੱਖ ਮੰਤਰੀ ਸੀ ਉਸ ਵੇਲੇ ਇਹ ਬੰਦਾ ਬਹਿਰੂਪੀਆ ਪਹਿਲਾਂ ਕਲੀਨ ਸ਼ੇਵਨ ਸੀ ਸਭ ਕੁਝ ਸੀ ਇਹਨਾਂ ਦੇ ਵੇਲੇ ਦਵਾਈ ਤੋਂ ਆ ਕੇ ਉਹ ਇੱਥੇ ਆਇਆ ਉਹਦੇ ਪਿੱਛੇ ਕੀ ਇਨਕੁਆਰੀ ਹੋਣੀ ਚਾਹੀਦੀ ਹੈ ਉਦੋਂ ਬਾਅਦ ਚਰਨਜੀਤ ਚੰਨੀ ਭਾਈ ਇਹ ਤਾਂ ਖੁੱਲੀ ਕਿਤਾਬ ਆ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸਭ ਤੋਂ ਪਹਿਲਾਂ ਵਿਜੀਲੈਂਸ ਦੀ ਅੱਜ ਉਹ ਇਕੱਠੇ ਨਹੀਂ ਇੰਡੀਆ ਦੇ ਅੱਜ ਉਹਨਾਂ ਨੇ ਕਿਹਾ ਵੀ ਮੇਰੇ ਬੱਚੇ ਦੇ ਵਿਆਹ ਚ ਜਦੋਂ ਉਹ ਭਾਂਡੇ ਵੀ ਚਮਚ ਵੀ ਗਿਣਦੇ ਸੀ ਉਹ ਕੌਣ ਗਿਣਦਾ ਸੀ ਭਈ ਉੱਥੇ ਭਾਜਪੀ ਦਾ ਕੀ ਰੋਲ ਆ ਉਹ ਜੇ ਗਿਣਦਾ ਸੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਇੰਡੀਆ ਆਲਾਈਂਸ ਦੀ 파ਟਨਰ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਉਹ ਗਿਣਦੀ ਸੀ ਤੇ ਤੁਹਾਡੇ ਹੀ ਭਾਂਜੇ ਉਹਨਾਂ ਦੇ ਘਰੋਂ 10 ਕਰੋੜ ਰੁਪਈਆ ਲੱਭਿਆ ਸੀ ਤੇ ਉਸ ਤੋਂ ਬਾਅਦ ਤੁਸੀਂ ਸਵਾ ਸਾਲ ਤਕਰੀਬਨ ਤੁਸੀਂ ਸਵਾ ਸਾਲ ਆਪਣੀ ਪਾਰਟੀ ਨੂੰ ਵੀ ਇੱਕ ਮੁੱਖ ਮੰਤਰੀ ਸੀ ਤੁਸੀਂ ਛੱਡ ਕੇ ਸਵਾ ਸਾਲ ਵਿਦੇਸ਼ਾਂ 'ਚ ਭੱਜੇ ਰਹੇ ਈਡੀ ਤੋਂ ਬਚਦੇ ਹੋਏ ਤੁਸੀਂ ਵਿਜੀਲੈਂਸ ਤੋਂ ਬਚਦੇ ਹੋ ਇਹ ਇਹ ਕਿਸੇ ਤੋਂ ਕੋਈ ਲੁਕੀ ਗੱਲ ਨਹੀਂ ਹਾਰ ਜਿੱਤ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਤੁਸੀਂ ਇਹ ਜ਼ਿਕਰ ਕੀਤਾ ਵੀ ਅੱਜ ਤੁਹਾਨੂੰ ਮinistr ਬਣਾਇਆ ਏ ਭਾਈ ਸਾਹਿਬ ਤੁਸੀਂ ਮੁੱਖ ਮੰਤਰੀ ਸੀ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਦੋਨੋਂ ਵਿਧਾਨ ਸਭਾ ਤੋਂ ਹਾਰ ਗਏ ਸੀ ਉਸ ਤੋਂ ਬਾਅਦ ਦੋਨੋਂ ਵਿਧਾਨ ਸਭਾ ਇਹ ਮੁੱਖ ਮੰਤਰੀ ਉਹ ਹਾਰ ਜੇ ਤੇ ਫਿਰ ਉਦੋਂ ਬੜੀ ਕੀ ਗੱਲ ਹੋ ਸਕਦੀ ਹੈ ਤੇ ਦੂਜੀ ਲੀਡਰ ਵੀ ਇਹਨਾਂ ਦੇ ਬਠਿੰਡਿਓ ਹਾਰੇ ਅੱਜ ਉਹ ਗੱਲ ਕਰਦੇ ਆ ਜਿੱਤਣ ਦੀ ਤੇ ਮੈਂ ਇੱਕ ਸਪਸ਼ਟ ਕਹਿਣਾ ਚਾਹਨਾ ਮੈਂ ਇਹ ਭੁਲੇਖਾ ਬਿਲਕੁਲ ਕਾਂਗਰਸੀਆਂ ਦਾ ਦੂਰ ਕਰਨਾ ਚਾਹਨਾ ਜੇ ਭਾਜਪਾ ਜਾਂ ਮੈਂ ਆਪਣੀ ਨਿੱਜੀ ਗੱਲ ਕਰਦਾ ਜੇ ਇਲੈਕਸ਼ਨਾਂ ਚ ਨਾ ਮੈਨੂੰ ਕਾਂਗਰਸ ਹਰਾ ਸਕਦੀ ਸੀ ਨਾ ਮੈਨੂੰ ਕੋਈ ਕਾਲੀ ਦਲ ਹਰਾ ਸਕਦਾ ਸੀ ਨਾ ਮੈਨੂੰ ਕੋਈ ਹੋਰ ਹਰਾ ਸਕਦਾ ਇਹ ਨਾ ਮੈਂ ਹਾਰੇ ਆ ਜਿੱਥੇ ਵੋਟਾਂ ਪਈਆਂ 6 ਹਲਕਿਆਂ ਚ ਠੋਕ ਕੇ ਕਾਂਗਰਸ ਹਰਾਈ ਠੋਕ ਕੇ ਕਾਲੀ ਦਲ ਹਰਾਇਆ ਟੋਕਿਆ ਆ ਆਦਮੀ ਹਟਾਇਆ ਹਰਾਈ ਤੀਜੇ ਨੰਬਰ ਤੇ ਚੈ ਸਮਝੌਤਾ ਸੀ ਤੁਸੀਂ ਸਾਨੂੰ ਜੇ ਤੁਸੀਂ ਮਿਲ ਕੇ ਕਿਉਂਕਿ ਤੁਹਾਡੀ ਸਰਕਾਰ ਸੀ ਉੱਥੇ ਤੁਸੀਂ ਕਿਸਾਨਾਂ ਨਾਲ ਮਿਲ ਕੇ ਲੀਡਰਾਂ ਨਾਲ ਜਿਹੜੇ ਆ ਕਿਸਾਨ ਲੀਡਰ ਨਕਲੀ ਬਹਿਰੂਪੀਏ ਜਿਨ੍ਹਾਂ ਨੂੰ ਕਹਿੰਦੇ ਨੇ ਦਿੱਲੀ ਆਉਣੋਂ ਰੋਕਦੇ ਆ ਹੁਣ ਰਾਹੁਲ ਗਾਂਧੀ ਦੇ ਕਮਰੇ ਤੱਕ ਕਿਵੇਂ ਪਹੁੰਚ ਕੇ ਪਾਰਲੀਮੈਂਟ ਦੇ ਅੰਦਰ ਪਹੁੰਚੇ ਹੋਏ ਸੀ ਇਹੀ ਨੇ ਨਾ ਜਿਹੜੇ ਕਹਿੰਦੇ ਆ ਵੀ ਸਾਨੂੰ ਦਿੱਲੀ ਦਿੱਲੀ ਆਉਣ ਨਹੀਂ ਦਿੱਤੇ ਸਾਨੂੰ ਸ਼ੰਭੂ ਰੋਕਿਆ ਹੋਇਆ ਹੁਣ ਉਹਨਾਂ ਨੂੰ ਪੁੱਛਣ ਸਾਰੇ ਜਿਹੜੇ ਉਹਨਾਂ ਦੇ ਨਾਲ ਜਾਂ ਜਿਹੜੇ ਉਹ ਪਿੰਡਾਂ ਜਾ ਕੇ ਕਹਿੰਦੇ ਆ ਉਹਨਾਂ ਨੂੰ ਇਹ ਪੁੱਛੋ ਵੀ ਹੁਣ ਤੁਸੀਂ ਸਾਰੇ ਲੀਡਰ ਤੁਸੀਂ ਦਿੱਲੀ ਵੀ ਆ ਗਏ ਦਿੱਲੀ ਤੋਂ ਬਾਅਦ ਤੁਸੀਂ ਪਾਰਲੀਮੈਂਟ ਦੇ ਅੰਦਰ ਵੀ ਚਲੇ ਗਏ ਤੇ ਤੁਸੀਂ ਰਾਹੁਲ ਗਾਂਧੀ ਦੇ ਤੇ ਸਾਰੇ ਐਮਪੀਆ ਦੇ ਨਾਲ ਵੀ ਬੈਠੇ ਹੋ ਕਿਸੇ ਨੇ ਇਹਨਾਂ ਰੋਕਿਆ ਤੁਹਾਨੂੰ ਜੀ ਉਦੋਂ ਬਾਅਦ ਤੁਸੀਂ ਚਲੇ ਵੀ ਗਏ ਹੋ ਆਮ ਨਾਲ ਇਹ ਇਹਦੇ ਪਿੱਛੇ ਕੀ ਆ ਵੀ ਕੋਈ ਨਾ ਕੋਈ ਥੋੜਾ ਇਹਨਾਂ ਨਾਲ ਸਾਰਾ ਸਮਝੌਤਾ ਆਂਦਰੋਂ ਤੇ ਤੁਸੀਂ ਸਾਡੇ ਕਿਸੇ ਪਿੰਡ ਚਾਹੇ ਮਹਾਰਾਣੀ ਪ੍ਰਨੀਤ ਕੌਰ ਜੀ ਜਾਂਦੇ ਸੀ ਉਹਨਾਂ ਦੇ ਮੂਹਰੇ ਤੁਸੀਂ ਮੰਦੇ ਚਾਹੇ ਹੰਸ ਰਾਜ ਹੰਸ ਸੀ ਚਾਹੇ ਮੈਂ ਆਪਣੇ ਗਿੱਲ ਦੀ ਗੱਲ ਕਰਾਂ ਗਾਖੇ ਦੀ ਗੱਲ ਕਰਾਂ ਜਗਰਾਉਂ ਦੀ ਗੱਲ ਕਰਾਂ ਇੱਕ ਜਗ੍ਹਾ ਵੀ ਤੁਸੀਂ ਕਿਸਾਨਾਂ ਦੇ ਨੌਂ ਤੇ ਸਾਡਾ ਬੂਥ ਨਹੀਂ ਲੱਗਣ ਦਿੱਤਾ ਬੂਥ ਤੇ ਦੂਧੇ ਸਾਡਾ ਕਿਤੇ ਏਜੰਟ ਨਹੀਂ ਭੇਜਣ ਦਿੱਤਾ ਪੋਲਿੰਗ ਏਜੰਟ ਨਹੀਂ ਤੁਸੀਂ ਹਰਾ ਲੈਂਦੇ ਅੱਗੇ ਵੀ ਦੇਖ ਲਾਂਗੇ ਇਹ ਤਾਂ ਹਜੇ ਨਵੇਂ ਨਵੇਂ ਇੱਕਦਮ ਇਹ ਪਤਾ ਨਹੀਂ ਸੀ ਵੀ ਤੁਸੀਂ ਇਹ ਹੱਤ ਘੱਡੇ ਅਪਣਾਉਂਗੇ ਤੁਸੀਂ ਸਿਰਫ ਕਿਸਾਨਾਂ ਨੂੰ ਲੈ ਕੇ ਡੰਡੇ ਲੈ ਕੇ ਕਿਰਪਾਨਾਂ ਲੈ ਕੇ ਤੁਸੀਂ ਸਾਨੂੰ ਪਿੰਡਾਂ 'ਚ ਵੜਦੇ ਉਦੋਂ ਬਿਠਾਉਂਦੇ ਉਹ ਵੀ ਮੇਰੇ ਧਿਆਨ 'ਚ ਨੇ ਸਾਰੇ ਉਹ ਕੋਈ ਕਿਸਾਨ ਨਹੀਂ ਸੀ ਉਹ ਤੁਸੀਂ ਲੋਕ ਸੀ ਜਿਹੜੇ ਪੈਸੇ ਦੇ ਕੇ ਹੁਣ ਭਾਂਡਾ ਤੁਹਾਡਾ ਫੁੱਟ ਗਿਆ ਜਿਹੜਾ ਇਲੈਕਸ਼ਨਾਂ 'ਚ ਕਾਂਗਰਸ ਪਾਰਟੀ ਨੂੰ ਜਿੱਤ ਦਵਾਈ ਜਿਹੜੀ ਆਮ ਆਦਮੀ ਨੂੰ ਜਿੱਤ ਦਵਾਈ ਉਹਦੇ ਬਦਲੇ ਤੁਸੀਂ ਉਹ ਲੀਡਰਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਜਿੱਤਾਂ ਦਵਾਈਆਂ ਉਹ ਲੀਡਰਾਂ ਨੂੰ ਤੁਸੀਂ ਸਨਮਾਨਿਤ ਕੀਤਾ ਪਾਰਲੀਮੈਂਟ 'ਚ ਲਿਆ ਕੇ ਉਹ ਤੁਹਾਡੇ اپੋਜੀਸ਼ਨ ਕਮਰੇਚ ਰਾਹੁਲ ਗਾਂਧੀ ਦੇ ਨਾਲ ਜਿਹੜੇ ਗੋਰੇ ਨੇ ਅੰਗਰੇਜ਼ ਨੇ ਜਿਨ੍ਹਾਂ ਦੇ ਉਹਨਾਂ ਨਾਲ ਬੈਠ ਕੇ ਤੁਹਾਨੂੰ ਬੜਾ ਚੰਗਾ ਲੱਗਿਆ ਇਹੀ ਲੋਕ ਸੀ ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹਣਾ ਇਹੀ ਲੋਕ ਸੀ ਜਿਨ੍ਹਾਂ ਨਾਲ ਇੱਕ ਕਿਸਾਨ ਲੀਡਰ ਜਿਹੜੇ ਬੈਠੇ ਸੀ ਇਹੀ ਲੋਕ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਟਰਾਇਆ ਸੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਇਹੀ ਲੋਕ ਨੇ ਜਿਨ੍ਹਾਂ ਨੇ 84 84 ਕੀਤਾ ਸੀ ਸਿੱਖ ਦੰਗੇ ਕੀਤੇ ਸੀ ਅੱਜ ਉਹ ਲੀਡਰ ਤੁਸੀਂ ਰਾਹੁਲ ਗਾਂਧੀ ਨੂੰ ਆ ਕੇ ਜਫੀਆਂ ਪਾਉਨੇ ਕਿੱਥੇ ਗਈ ਤੁਹਾਡੀ ਪੰਜਾਬੀਅਤ ਕਿੱਥੇ ਗਈ ਤੁਹਾਡੀ ਸਰਦਾਰੀ ਕੋਈ ਗੱਲ ਨਹੀਂ ਲੋਕ ਦੇਖ ਰਹੇ ਆ ਇਹ ਹੀ ਗੱਲਾਂ ਮੈਂ ਹਮੇਸ਼ਾ ਕਹਿੰਦਾ ਸੀ ਵੀ ਅੰਦਰੋਂ ਉੱਤੋਂ ਕੁਝ ਹੋਰ ਨੇ ਅੰਦਰੋਂ ਕੁਝ ਹੋਰ ਨੇ ਅਸੀਂ ਜ਼ਰੂਰ ਅੱਗੇ ਵੱਧ ਚੜ ਕੇ ਇਹ ਗੱਲ ਮੈਂ ਹੋਰ ਆਉਣਾ ਚਾਹਣਾ ਤੁਹਾਡੇ ਬਹਾਨੇ ਇਸ ਗੱਲ ਦੇ ਮੇਰੀ ਗੱਲ ਫੇਰ ਮੈਂ ਕਹਿਣਾ ਹਾਂ অন ਰਿਕਾਰਡ ਵੀ ਇਹ ਪੰਜਾਬ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਦੁਸ਼ਮਣ ਨੇ ਕਾਂਗਰਸ ਪਾਰਟੀ ਦੇ ਨਾਲ ਲੜੇ ਹੋਏ ਇੱਕ ਸਾਨ ਲੀਡਰ ਜਿਨ੍ਹਾਂ ਨੇ ਇੱਕ ਦਹਾਕਤ ਪੰਜਾਬ ਨੂੰ ਤਬਾਹ ਕੀਤਾ ਹੋਇਆ ਸੜਕਾਂ ਰੋਕ ਕੇ ਟ੍ਰੇਨਾਂ ਰੋਕ ਕੇ ਵੀ ਪੰਜਾਬ ਦਾ ਵਪਾਰ ਰੁਕ ਜੇ ਪੰਜਾਬ ਨੂੰ ਕੋਈ ਨੌਕਰੀ ਨਾ ਮਿਲੇ ਪੰਜਾਬ ਨੂੰ ਕੋਈ ਪ੍ਰੋਡਕਟ ਕੋਈ ਪ੍ਰੋਜੈਕਟ ਨਾ ਮਿਲੇ ਕੋਈ ਸਾਡੇ ਬਾਹਰ ਜਿਹੜੇ ਬੱਚੇ ਆਉਂਦੇ ਆ ਉਹ ਆਣੋਂ ਹਟ ਗਏ ਸਾਡੇ ਟੂਰਿਸਟ ਆਣੋਂ ਹਟ ਗਏ ਤੁਸੀਂ ਜੇ ਦੇਖ ਲਓਗੇ ਗੁਰਦੁਆਰਾ ਦਰਬਾਰ ਸਾਹਿਬ ਚੋਂ ਹੀ ਜੇ ਅੰਕੜੇ ਕੱਢੋਗੇ ਜਦੋਂ ਦੇ ਇਹ ਸੜਕਾਂ ਬੰਦ ਕਰੀ ਬੈਠੇ ਹੋ ਸਾਲ ਦਾ ਲੱਖਾਂ ਲੋਕਾਂ ਦਾ ਜਿਹੜਾ ਇਹ ਉਹ ਕ ਗ੍ਰਾਵਟ ਕਮੀ ਆਈ ਹੋ ਅੰਕੜੇ ਮੂਰੇ ਆਏ ਨੇ ਵੱਡੇ ਅਖਬਾਰਾਂ ਨੇ ਕੱਲ ਦੱਸਿਆ ਹੈ ਵੀ ਜਿਹੜਾ ਕਰਤਾਰਪੁਰ ਸਾਹਿਬ ਲੰਘਾ ਏ ਜਿਹੜਾ ਸਾਡੇ ਮੱਥਾ ਟੇਕਣ ਜਾ ਲੋਕ ਵਿਦੇਸ਼ਾਂ ਤੋਂ ਇੰਡੀਆ ਚ ਪੰਜਾਬ ਚ ਆ ਕੇ ਜਾਂਦੇ ਸੀ ਜਾਂ ਹਿੰਦੁਸਤਾਨ ਤੋਂ ਜਾਂਦੇ ਸੀ ਉਹ ਲੋਕ ਗਿਣਤੀ ਦੇ 3 ਤੋਂ 4 ਗਿਣਤੀ ਰਹਿ ਗਈ ਏ ਕਰਤਾਰਪੁਰ ਸਾਹਿਬ ਜਾਨ ਵਾਲਿਆਂ ਦੀ ਇੰਡੀਆ ਤੋਂ ਪਾਕਿਸਤਾਨ ਜਿਹੜੇ ਜਾਂਦੇ ਸੀ ਉਹ ਕਿਉਂ ਕਿਉਂਕਿ ਤੁਸੀਂ ਸੜਕਾਂ ਰੋਕ ਲੀਆਂ ਤੁਸੀਂ ਟ੍ਰੇਨਾਂ ਰੋਕਤੀਆਂ ਤੇ ਇੱਕ ਮਾਹੌਲ ਬਣ ਗਿਆ ਦੇਸ਼ 'ਚ ਇੱਕ ਸਿੱਖ ਵੀ ਪੰਜਾਬੀ ਵੀ ਕੋਈ ਡਰਦਾ ਪੰਜਾਬ 'ਚ ਨਹੀਂ ਵੱੜਦਾ ਕਰਤਾਰਪੁਰ ਸਾਹਿਬ ਜਾਂਦਾ ਨਹੀਂ ਦਰਬਾਰ ਸਾਹਿਬ ਜਿਹੜਾ ਜਾਣੋ ਉਹ ਬਹੁਤ ਵੱਡੀ ਗ੍ਰੈਵਿਟੀ ਆ ਉਹ 'ਚ ਕਿਣ ਜਿਹੜੀ ਗਿਣਤੀ ਆ ਉਹ ਘਟਿਓ ਥੋੜੇ ਕਰਕੇ ਤੁਸੀਂ ਮੱਥਾ ਟੇਕਣ ਵੀ ਦਰਬਾਰ ਸਾਹਿਬ ਲੋਕਾਂ ਨੂੰ ਜਿਹੜਾ ਹੈ ਉਹ 'ਚ ਵੀ ਰਿਕਵਰਡ ਬਣੇ ਹੋਏ ਆ ਬਹਾਨਾ ਲਾਉਨੇ ਹੋ ਤੁਸੀਂ ਤੁਸੀਂ ਕਿਤੇ ਨਾ ਕਿਤੇ ਸਿੱਖੀ ਨਾਲ ਧਰਮ ਨਾਲ ਪੰਜਾਬ ਨਾਲ ਲੋਕਾਂ ਨੂੰ ਤੋੜ ਰਹੇ ਹੋ ਜਿਹੜੇ ਤੁਸੀਂ ਧਰਮਿਆਂ ਤੇ ਬੈਠੇ ਤੇ ਹੁਣ ਉਹ ਗੱਲ ਨੰਗੀ ਹੋ ਗਈ ਵੀ ਕਿਵੇਂ ਦੁਸ਼ਮਣੀ ਨਿਵਾ ਰਹੇ ਹੋ ਤੇ ਰਾਹੁਲ ਗਾਂਧੀ ਜਿਹੜਾ ਪਹਿਲਾਂ ਹੀ ਦੁਸ਼ਮਣ ਆ ਉਹਦੇ ਨਾਲ ਤੁਸੀਂ ਯਾਰੀ ਪਗਾਈ ਆ ਕੇ ਉਹਰੇ ਦਿਖਾਇਆ ਸਾਰੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਤੇ ਹੁਣ ਤੁਸੀਂ ਐਮਐਸਪੀ ਦੀ ਗਰੰਟੀ ਜਿਹੜੀ ਕਹਿ ਰਹੇ ਹੁੰਦਾ ਉਹ ਉਹਦੇ ਵਿੱਚ ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੇ ਆ ਜੇ ਐਮਐਸਪੀ ਗਰੰਟੀ ਹੋਗੀ ਖੁਦ انا ਖਾਸ ਤਾ ਪੂਰਾ ਜੋਰ ਲਾਵਾਂਗੇ ਵੀ ਵਿਚਾਰ ਰੱਖੀਏ ਉਹ ਜਦੋਂ ਸਾਰੇ ਦੇਸ਼ ਨੂੰ ਮਿਲ ਲੱਗੀ ਤੇ ਉਦੋਂ ਜਿਹੜਾ ਸਾਨੂੰ 70000 ਕਰੋੜ ਰੁਪਏ ਦੀ ਜਿਹੜੀ ਫਸਲਾਂ ਚੱਕੀਆਂ ਜਾਂਦੀਆਂ ਐ ਐਮ ਐਸ ਪੀ ਰਾਹੀਂ ਉਹ 5000 ਕਰੋੜ ਰੁਪਏ ਸਾਡੇ ਕੋਟੇ 'ਚ ਰਹਿ ਜਾਊਗਾ ਕਿੱਧਰ ਜਾਵਾਂਗੇ ਜਾਣਗੇ ਸਾਡੇ ਕਿਸਾਨ ਕਣਕ ਚੀ ਜਿਹੜੀ ਝੋਨੇ ਦੀ ਗੰਨੇ ਦੀ ਕਪਾਹ ਦੀ ਨਰਮੇ ਦੀ ਜਿਹੜੀ ਹਰ ਫਸਲ ਮਿਲਦੀ ਆ ਉਹਦਾ ਪੈਸਾ ਮਿਲਦਾ ਤੇ ਇਸ ਖਤਰਨਾਕ ਖੇਡ ਤੋਂ ਮੇਰੇ ਕਿਸਾਨ ਭਰਾਵੋ ਇਹਨਾਂ ਤੋਂ ਬਚਜੋ ਇਹਨਾਂ ਦੇ ਘਰ ਭਰ ਗਏ ਇਹਨਾਂ ਦੇ ਘਰੇ ਫੰਡ ਆਉਂਦੇ ਆ ਕੋਈ ਕਮੀ ਨਹੀਂ ਪਰ ਜੇ ਜਿਹੜੀ ਇਹ ਲੀਗਲ ਗਰੰਟੀ ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਮੁੱਦਾ ਚੱਕਿਆ ਜੇ ਦੇਸ਼ 'ਚ ਲੀਗਲ ਗਰੰਟੀ ਹੋ ਗਈ ਤਾਂ ਉਹ ਸਾਰਾ ਪੈਸਾ ਜਿਹੜਾ ਪੰਜਾਬ ਤੇ ਹਰਿਆਣੇ ਨੂੰ ਮਿਲਦਾ ਤੇ ਸਭ ਤੋਂ ਵੱਧ ਪੰਜਾਬ ਨੂੰ ਮਿਲਦਾ ਉਹ ਸਾਰੇ ਦੇਸ਼ 'ਚ ਵੰਡਿਆ ਜਾਊ ਸਾਰੇ ਦੇਸ਼ 'ਚ ਵੰਡਿਆ ਜਾਊ ਕਿਸੇ ਨੂੰ ਵੀ ਪੁੱਛ ਲੋ ਇਹ ਗੱਲ ਤੇ ਸਾਡੇ ਪੰਜਾਬ 'ਚ ਜਿਹੜੀ ਇੱਕ ਇੱਕ ਦਾਣਾ ਚੱਕਿਆ ਜਾਂਦਾ ਉਹ ਮੰਡੀਕਰਨ ਸਭ ਕੁਝ ਖਤਮ ਹੋ ਜਾਊਗਾ ਆਪਣੇ ਆਪ ਨੇ ਬੜ ਜਾਊ ਦੂਜੀ ਗੱਲ ਹਰ ਅਗਰਾਈ ਕਰ ਕਰ ਇਹ ਪਿੰਡਾਂ ਚੋਂ ਹਰ ਘਰ ਨੂੰ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰ ਰੁਪਏ ਇਹ ਇਹਨਾਂ ਨੂੰ ਦੇਣਾ ਪੈਂਦਾ ਜਿਹੜੇ ਲੀਡਰ ਫਿਰਦੇ ਇਸ ਕਰਕੇ ਹੁਣ ਕਲੀਅਰ ਲਾਈਨ ਡਰਾ ਕਰਨੀ ਪਊਗੀ ਆਉਣ ਵਾਲੇ ਦਿਨਾਂ ਚ ਮੈਂ ਤੁਹਾਡੇ ਕੋਲ ਕੱਲੇ ਕੱਲੇ ਸ਼ਹਿਰ ਚ ਪਿੰਡਾਂ ਚ ਅਸੀਂ ਆਵਾਂਗੇ ਤਾਂ ਗੱਲਾਂ ਦੱਸਣ ਵੀ ਕੀ ਖੇਡ ਆ ਜਿਹੜੀ ਇੱਕ ਕਿਸਾਨ ਲੀਡਰ ਕਾਂਗਰਸ ਪਾਰਟੀ ਨਾਲ ਰਾਹੁਲ ਗਾਂਧੀ ਨਾਲ ਰਲ ਕੇ ਇਹ ਚੰਨੀ ਅਰਗੇ ਹੋਰ ਕੀ ਖੇਡਾਂ ਖੇਡ ਰਹੇ ਆ ਇਹ ਨੰਗੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਚ ਹੋਣਗੀਆਂ ਜੀ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਕਰਦੇ ਹੋ ਅਮਰਪਾਲ ਖਵਾੜੀਆ ਤੁਹਾਨੂੰ ਲੱਗਦਾ ਹੈ ਕਿ ਅਮਰਪਾਲ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ ਉਹਦਾ ਹੱਕ ਬਣਦਾ ਹੈ ਉਹਨੂੰ ਸੰਸਦ ਚੋਂ ਦੇਣਾ ਚਾਹੀਦਾ ਦੇਖੋ ਮੈਂ ਤਾਂ ਸਾਫ਼ ਗੱਲ ਪਹਿਲੇ ਦਿਨ ਕੀਤੀ ਕੱਲ ਕੋਈ ਵੀਡੀਓ ਦਿਖਾ ਰਿਹਾ ਸੀ ਵੀ ਜਿੱਦਣ ਅਮਰਿਤਪਾਲ ਨੇ ਸੰਵਿਧਾਨ ਦੀ ਸੌ ਚੱਕਲੀ ਕਾਗਜ਼ ਭਰਨ ਲੱਗੇ ਉਦੋਂ ਬਾਅਦ ਉਹਨੇ ਐਮਪੀ ਬਣ ਕੇ ਸੰਵਿਧਾਨ ਦੀ ਸੌ ਚੱਕਲੀ ਉਹਨੂੰ ਲਿਖਣਾ ਚਾਹੀਦਾ ਉਹਨੂੰ ਅੰਦਰੋਂ ਚਿੱਠੀ ਪਾਉਣੀ ਚਾਹੀਦੀ ਹੈ ਲਿਖ ਕੇ ਦੇਸ਼ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਜੀ ਦੇ ਨਾਂ ਤੇ ਵੀ ਮੈਂ ਬਿਲਕੁਲ ਆਪਣੇ ਦੇਸ਼ ਦੇ ਕਾਨੂੰਨ ਨੂੰ ਮੰਨਦਾ ਮੈਂ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਮੈਂ ਆ ਕੇ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਦੇ ਮੁਤਾਬਿਕ ਚੱਲੂੰਗਾ ਗੱਲ ਖਤਮ ਹੋ ਜਾਂਦੀ ਹੈ ਜੇ ਉਹ ਐਨਐਸਏ ਕਿਉਂ ਲੱਗਿਆ ਐਨਐਸਏ ਕਿਹਨੇ ਲਾਇਆ ਚਲੋ ਪਹਿਲਾਂ ਇਹ ਦੱਸੋ ਆਮ ਆਦਮੀ ਪਾਰਟੀ ਜਿਹੜੀ ਸਯੋਗੀ ਇੰਡੀਆ ਆਲਾਈਂਸ ਦੀ ਹੈ ਆਮ ਪਹਿਲਾਂ ਚੰਨੀ ਵੇਲੇ ਆਏ ਤੇ ਆਮ ਆਦਮੀ ਦੀ ਸਰਕਾਰ ਆ ਜਿਹੜੀ ਉਹਨੇ ਗ੍ਰਿਫਟਾਰ ਕੀਤਾ ਕਿਸੇ ਨੇ ਤਾਂ ਨਹੀਂ ਕੀਤਾ ਆਮ ਆਦਮੀ ਪਾਰਟੀ ਜਿਹੜੀ ਇੰਡੀਆ ਆਲਾਈਂਸ ਕਾਂਗਰਸ ਦੀ 파ਟਨਰ ਆ ਉਹਨੇ ਗ੍ਰਿਫਤਾਰ ਕਰਕੇ ਰეკਮੈਂਡੇਸ਼ਨ ਉਹਦੀ ਤੇ ਦਿੱਲੀ ਨੂੰ ਉਹਨਾਂ ਨੇ ਕਿਹਾ ਇਹ ਤੇ ਐਨਐਸਐ ਲਾਓ ਉਹਨਾਂ ਦੀ ਪੁਲਿਸ ਨੇ ਫੜ ਕੇ ਉਹਨਾਂ ਨੇ ਇਹ ਗੱਲ ਸੈਂਟਰ ਗਵਰਨਮੈਂਟ ਨੂੰ ਕਹੀ ਆ ਵੀ ਇਹਨੂੰ ਇਹ ਅਸੀਂ ਐਡਾ ਖਤਰਨਾਕ ਬੰਦਾ ਏ ਅਸੀਂ ਜੇ ਇਹਨੂੰ ਪੰਜਾਬ 'ਚ ਰੱਖਾਂਗੇ ਤਾਂ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਆ ਪਾਕਿਸਤਾਨ ਨਾਲ ਆ ਗੜਬੋ ਗੜਬੜ ਹੋ ਸਕਦੀ ਏ ਤਾਂ ਜਿਹੜੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਰਕਾਰ ਆਮ ਆਦਮੀ ਦੀ ਸਰਕਾਰ ਉਹਦੀ ਰਿਪੋਰਟ ਆ ਉਹਦੀ ਰਿਪੋਰਟਾਂ ਤੇ ਸੈਂਟਰ ਸਰਕਾਰ ਨੇ ਕੰਮ ਕੀਤਾ ਹੈ ਇਹ ਚ ਕੋਈ ਦੋਰਾ ਹੈ ਦੱਸੋ ਮੈਨੂੰ ਇਸ ਕਰਕੇ ਪਹਿਲਾਂ ਤਾਂ ਇਹ ਕਲੀਅਰ ਕਰਨ ਵੀ ਇਹ ਇੰਡੀਆ ਆਲਾਈਂਸ ਦੇ 파ਟਨਰ ਆਮ ਆਦਮੀ ਹੈ ਜਾਂ ਨਹੀਂ ਜਿਹੜੀ ਕਿ ਹੈਗੀ ਆ ਤੇ ਫਿਰ ਇਹ ਅਮਰਿਤਪਾਲ ਜਿਹੜੀ ਗੱਲ ਕਰਦੇ ਆ ਉਹ ਪਹਿਲਾਂ ਗੱਲ ਆਪਣੇ ਆਲਾਈਂਸ 파ਟਨਰ ਨਾਲ ਕਰਨ ਜਿਹੜੇ ਐਮਪੀ ਰੋਜ਼ ਇਕੱਠੇ ਬਹਿ ਕੇ ਸਵੇਰੇ ਮੀਟਿੰਗਾਂ ਕਰਕੇ ਪ੍ਰੋਗਰਾਮ ਬਣਾ ਕੇ ਆਉਂਦੇ ਉਹਨਾਂ ਨਾਲ ਗੱਲ ਕਰਨ ਤੇ ਚੰਨੀ ਹੋਣੀ ਤਾਂ ਐਕਸਪੋਜ਼ ਹੋ ਹੀ ਗਏ ਮੈਂ ਤੁਹਾਨੂੰ ਉਹਦਾ ਪਹਿਲਾਂ ਹੀ ਗੱਲ ਦੱਸਤੀ ਨਾ ਕਰਦੇ ਨੇ ਨਾ ਘਾਟਦੇ ਰਹੇ ਪਹਿਲਾਂ ਪਚ ਲਾਉਂਦਾ ਸੀ ਹੁਣ ਥੁੱਕ ਲਾਉਂਦਾ ਏ ਦੋ ਕੰਮ ਹੀ ਦੋ ਰਹਿ ਗਏ ਦੇਖਿਆ ਪੰਜਾਬ ਚ ਜਦੋਂ ਪੰਜਾਬ ਸੀ ਉੱਤੇ ਪਚ ਲਾਈ ਜਾਂਦਾ ਇਹ ਵਿਧਾਨ ਸਭਾ ਚ ਹੁਣ ਪਾਰਲੀਮੈਂਟ ਚ ਆ ਕੇ ਥੁੱਕ ਲਾਈ ਜਾਂਦਾ ਇਹ ਮੈਂ ਹੈਰਾਨ ਆ ਇਹ ਬੰਦੇ ਕਰਦੇ ਕੀ ਨੇ